ਧਿਆਨ ਰੱਖਿਓ ਭਾਜੀ, ਠੀਕ ਹੈ? ਮੈਂ ਤਾਂ ਅੱਜ ਦੇਖੀ ਐਨੀ ਸੋਹਣੀ ਸੈਲੂਨ ਦੀ ਦੁਕਾਨ, ਸਾਡੇ ਕਲੋਨੀ 'ਚ ਵੀ ਹੈਗੀ ਹੈ। ਨੰਬਰ ਨੋਟ ਕਰੀਏ, ਕਿੱਥੇ ਹੈ? ਐਸੇ ਫੋਨ ਅਪਾਇੰਟਮੈਂਟ ਲੈ ਕੇ ਆਣਾ ਪੈਣਾ ਹੁਣ, ਠੀਕ ਹੈ ਨਾ?
ਕਾਂਗਰਸ ਪਾਰਟੀ ਜਿੰਦਾਬਾਦ।
ਧਿਆਨ ਰੱਖਿਓ ਭਾਜੀ, ਠੀਕ ਹੈ? ਮੈਂ ਤਾਂ ਅੱਜ ਦੇਖੀ ਐਨੀ ਸੋਹਣੀ ਸੈਲੂਨ ਦੀ ਦੁਕਾਨ, ਸਾਡੇ ਕਲੋਨੀ 'ਚ ਵੀ ਹੈਗੀ ਹੈ। ਨੰਬਰ ਨੋਟ ਕਰੀਏ, ਕਿੱਥੇ ਹੈ? ਐਸੇ ਫੋਨ ਅਪਾਇੰਟਮੈਂਟ ਲੈ ਕੇ ਆਣਾ ਪੈਣਾ ਹੁਣ, ਠੀਕ ਹੈ ਨਾ?
ਕਾਂਗਰਸ ਪਾਰਟੀ ਜਿੰਦਾਬਾਦ ਜੀ।
ਫਿਰ ਇਕੱਠੇ ਖਾਵਾਂਗੇ, ਜਿੱਤ ਗਏ।
ਹਾਂਜੀ ਸਰ, ਕਿਹੜੇ ਵਾਰਡ ਤੋਂ ਉਮੀਦਵਾਰ ਨੇ, ਕੀ ਨਾਮ ਹੈ ਦਾ ਜੀ?
ਮੈਂ ਆਸ਼ੂ ਰਾਣਾ ਕਾਂਗਰਸ ਪਾਰਟੀ ਤੋਂ। ਮੇਰੀ ਧਰਮ ਪਤਨੀ ਈਸ਼ਾ ਰਾਣਾ ਨੂੰ ਵਾਰਡ ਨੰਬਰ ਸਤਾਈ ਤੋਂ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ ਔਰ ਲੋਕਾਂ ਦਾ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਇੰਨਾ ਆਸ਼ੀਰਵਾਦ ਮਿਲ ਰਿਹਾ ਹੈ ਕਿ ਬੇਟੀ ਸਮਝ ਕੇ ਉਹ ਇਸ ਨੂੰ ਆਪਣਾ ਆਸ਼ੀਰਵਾਦ ਦੇ ਰਹੇ ਨੇ। ਸੋ ਸਾਨੂੰ ਉਮੀਦ ਹੈ ਕਿ ਵਾਰਡ ਦੀ ਜਿੰਨੀ ਵੀ ਜਨਤਾ ਹੈ, ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੇਤੂ ਕਰੇਗੀ ਔਰ ਅਸੀਂ ਵਾਰਡ ਦੇ ਵਿਕਾਸ ਲਈ ਕਾਰਜ ਕਰਾਂਗੇ।
ਸਰ, ਕਿਹੜੇ ਕਿਹੜੇ ਡੋਰ ਤੇ ਕੀਤਾ ਤੁਸੀਂ ਏਰੀਏ 'ਚ ਅੱਜ ਜੀ?
ਅੱਜ ਅਸੀਂ ਸਵੇਰੇ ਰੇਲਵੇ ਕਲੋਨੀ ਵਾਰਡ ਨੰਬਰ ਸਤਾਈ ਦੇ ਵਿੱਚ ਜੋ ਪੈਂਦੀ ਹੈ ਔਰ ਸੌ ਫੁੱਟਾ ਰੋਡ, ਜੋ ਵੀ ਸਾਰੇ ਇਲਾਕੇ ਦੇ ਵਿੱਚ ਸਬਜ਼ੀ ਮੰਡੀ ਹੈ ਉਹਦੇ ਵਿੱਚ, ਔਰ ਸ਼ਹੀਦ Bhagat Singh colony door to door ਚੱਲ ਰਿਹਾ ਹੈ। ਹੁਣ ਡੋਰ ਟੂ ਡੋਰ ਕਰਕੇ ਬੈਠੇ ਹਾਂ, ਚਾਹ ਪੀ ਕੇ ਫਿਰ ਡੋਰ ਟੂ ਡੋਰ ਸਟਾਰਟ ਹੋ ਜਾਣਾ, ਕਿਉਂਕਿ ਸਮਾਂ ਬਹੁਤ ਘੱਟ ਹੈ ਅਤੇ ਇਲਾਕਾ ਵੱਡਾ ਆ ਅਤੇ ਸਾਰਿਆਂ ਕੋਲ ਘਰ ਘਰ ਪਹੁੰਚਣ ਦੀ ਸਾਡੀ ਕੋਸ਼ਿਸ਼ ਹੈ ਔਰ ਅਸੀਂ ਪੂਰਨ ਕਰਾਂਗੇ ਉਸ ਕੋਸ਼ਿਸ਼ ਨੂੰ ਵੀ ਹਰ ਘਰ ਦੇ ਦਰਵਾਜ਼ੇ ਦੀ ਬੈਲ ਮਾਰ ਕੇ ਅਸੀਂ ਉਹਨਾਂ ਨੂੰ ਆਪਣਾ ਮੈਮੋਰੈਂਡਮ ਦੇ ਸਕੀਏ ਔਰ ਤਾਂ ਜੋ ਉਹਨਾਂ ਨੂੰ ਅਪੀਲ ਕਰ ਸਕੀਏ ਵੀ ਆਪਣੀ ਬੱਚੀ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜੇਤੂ ਕਰੋ। ਵਾਰਡ ਨੰਬਰ ਸਤਾਈ ਹੈ, ਇਹਦੇ ਵਿੱਚ ਕੁਛ ਜੋ ਵਿੱਚ ਵਿੱਚ ਦੀਆਂ ਗਲੀਆਂ ਨੇ ਨਾ ਜੀ, ਜੋ ਬਾਕੀ ਗਲੀਆਂ ਤਾਂ ਸਾਰੀਆਂ ਬਣੀਆਂ ਹੋਈਆਂ ਨੇ, ਜੋ ਵਿੱਚ ਇੰਟਰਕਨੈਕਟਡ ਗਲੀਆਂ ਨੇ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਕੰਮ ਹੋਣ ਵਾਲਾ ਹੈ।
ਸਤਾਈ ਵਿੱਚ।
ਕੁਛ ਇੱਕ ਦੋ ਗਲੀਆਂ ਨੇ ਜਿਹਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਜੋ ਸਾਨੂੰ ਲੋਕਾਂ ਨੇ ਦੱਸੀ ਹੈ, ਉਹ ਅਸੀਂ ਸਭ ਤੋਂ ਪਹਿਲਾਂ, ਕਿਉਂਕਿ ਪਾਣੀ ਤੋਂ ਬਿਨਾਂ ਜੀਵਨ ਨਹੀਂ ਹੈ, ਜੀਵਨ ਤੋਂ ਬਿਨਾਂ ਪਾਣੀ ਨਹੀਂ ਹੈ, ਸੋ ਪਾਣੀ ਤੋਂ ਜੋ ਸਮੱਸਿਆ ਉਹਨਾਂ ਨੂੰ ਆ ਰਹੀ ਹੈ ਗੰਦੇ ਪਾਣੀ ਦੀ, ਸਭ ਤੋਂ ਪਹਿਲਾਂ ਉਸ ਨੂੰ ਪੂਰਨ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਰ ਉਸ ਤੋਂ ਬਾਅਦ ਸੜਕਾਂ, ਲਾਈਟਸ, ਜੋ ਜੋ ਵੀ ਦਿੱਕਤਾਂ ਨੇ ਉਹ ਸਭ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਕਾਰ ਤੋਂ ਅਪੀਲ ਕਰਾਂਗੇ ਵੀ ਜਲਦੀ ਤੋਂ ਜਲਦੀ ਵਾਰਡ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਾਇਆ ਜਾਵੇ।
ਮੈਮ, ਕਿਹੜੇ ਵਾਰਡ ਤੋਂ ਤੁਸੀਂ ਖੜੇ ਹੋ, ਕੀ ਨਾਮ ਤੁਹਾਡਾ ਜੀ?
ਵਾਰਡ ਨੰਬਰ ਸਤਾਈ ਤੋਂ ਅਤੇ ਮੇਰਾ ਨਾਮ ਈਸ਼ਾ ਰਾਣਾ ਹੈ।
ਮੈਮ, ਕਿਸ ਤਰ੍ਹਾਂ ਇਸ ਏਰੀਏ ਵਿੱਚ ਜਿਹੜੀ ਪ੍ਰੋਬਲਮ ਆਉਂਦੀਆਂ ਨੇ, ਕੌਂਸਲਰ ਬਣਨ ਤੋਂ ਬਾਅਦ ਪ੍ਰੋਬਲਮ ਹੱਲ ਹੋ ਜਾਣਗੇ ਮੈਮ?
ਹਾਂਜੀ, ਮੈਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ ਵੀ ਜਿੰਨੀ ਵੀ ਜਿੰਨੀ ਵੀ ਜਿਹੜੀ ਵੀ ਪ੍ਰੋਬਲਮਸ ਮੈਂ ਹੁਣ ਤੱਕ ਦੇਖੀਆਂ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂ।
ਵੈਸੇ ਡੋਰ ਟੂ ਡੋਰ ਕੀਤਾ, ਲੋਕਾਂ ਨੇ ਕਿੰਨਾ ਪਿਆਰ ਮਿਲਿਆ ਵਾ ਜੀ?
ਬਹੁਤ ਜ਼ਿਆਦਾ ਪਿਆਰ ਉਹਨਾਂ ਨੇ ਇੱਕ ਆਪਣੀ ਬੇਟੀ ਵਾਂਗ ਮੈਨੂੰ ਆਪਣਾ ਪਿਆਰ ਦਿੱਤਾ। ਉਹ ਉਹਨਾਂ ਨੇ ਇੰਨਾ ਮੈਨੂੰ ਸਪੋਰਟ ਕੀਤਾ ਵੀ ਮੈਨੂੰ ਇੱਦਾਂ ਲੱਗਦਾ ਵੀ ਜਿ ਸਭ ਕੁਛ ਜਿੱਦਾਂ ਉਹਨਾਂ ਨੇ ਆਪਣਾ ਸਾਰਾ ਕੁਛ ਹੀ ਮੈਨੂੰ ਆਪਣੀ ਪ੍ਰੋਬਲਮ ਸਭ ਕੁਛ ਦਿੱਤੀ। ਔਰ ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਕੋਸ਼ਿਸ਼ ਕਰੂੰਗੀ ਵੀ ਮੈਂ ਉਹਨਾਂ ਦੀ ਹਰ ਜਿਹੜੀ ਉਹਨਾਂ ਦੀ ਸ਼ਰਤਾਂ ਹੈ, ਉਹ 'ਤੇ ਮੈਂ ਖਰੀ ਉਤਰਾਂ।
ਮੈਮ, ਕਿਹੜੀ ਪਾ ਕੀ ਤੁਹਾਡਾ ਚੋਣ ਨਿਸ਼ਾਨ ਹੈ ਸਰ, ਕਿਸ ਤਰ੍ਹਾਂ ਪ੍ਰਚਾਰ ਕਰ ਰਹੇ ਹੋ ਅੱਜ?
ਅੱਜ ਅਸੀਂ ਵਾਰਡ ਨੰਬਰ ਬੱਤੀ ਢਨਾਰੀ ਕਲਾਂ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ। ਤਕਰੀਬਨ ਸਾਡਾ ਸਾਰਾ ਅ, ਢਨਾਰੀ ਕਲਾਂ ਜਿੰਨੇ ਵੀ ਸਾਡੀਆਂ ਕਲੋਨੀਆਂ ਪੈਂਦੀਆਂ ਸੀਗੀਆਂ, ਉਹ ਅਸੀਂ ਡੋਰ ਟੂ ਡੋਰ ਕਰ ਚੁੱਕੇ ਹਾਂ। ਮੇਰਾ ਇੱਕੋ ਹੀ ਸੁਪਨਾ ਵਾ, ਜਿਵੇਂ ਸਰਬਜੀਤ ਗਰਚਾ ਸਾਹਿਬ ਜਦੋਂ ਕੌਂਸਲਰ ਹੁੰਦੇ ਸੀ ਨਾ, ਇਹਨਾਂ ਨੇ ਪਿੰਡ ਦੀ ਇੱਕ ਵੀ ਗਲੀ ਨਹੀਂ ਛੱਡੀ, ਸਾਰੀਆਂ ਬਣਵਾਈਆਂ ਇਹਨਾਂ ਨੇ, ਬੜਾ ਵਿਕਾਸ ਕਰਾਇਆ। ਮੇਰਾ ਵੀ ਉਹੀ ਸੁਪਨਾ ਵੀ ਮੈਂ ਵੀ ਪਿੰਡ ਲਈ ਕੁਛ ਕਰਾਂ, ਮੈਂ ਵੀ ਇਨ- ਉਹ ਉਹੀ ਕੰਮ ਮੈਂ ਕਰਾਂ, ਲੋਕ ਕਹਿਣ ਵੀ ਵਾਕਈ ਵੀ ਇਹ ਜਿਹੜੀ ਜੋੜੀ ਆ ਉਹ ਰਾਮ ਲਛਮਣ ਵਾਲੀ ਜੋੜੀ ਆ। ਔਰ ਅਸੀਂ ਇਹਨਾਂ ਦਾ ਆਸ਼ੀਰਵਾਦ ਆਸ਼ੀਰਵਾਦ ਸਦਕਾ ਇੱਦਾਂ ਹੀ ਵਿਕਾਸ ਕਰਾਵਾਂਗੇ, ਇੱਦਾਂ ਹੀ ਪਿੰਡ ਦੇ ਲੋਕਾਂ ਦਾ ਭਲਾ ਕਰਾਂਗੇ।
ਸਰ, ਆਪਣਾ ਪੂਰਾ ਨਾਮ ਦੱਸ ਦਿਓ, ਕਿਹੜਾ ਵਾਰਡ ਹੈ?
ਮੇਰਾ ਨਾਮ ਗੁਰਕਿਰਪਾਲ ਸਿੰਘ ਪਾਲਾ ਢੰਡਾਰੀ, ਮੇਰਾ ਨ- ਵਾਰਡ ਨੰਬਰ ਬੱਤੀ ਆ। ਮੇਰਾ ਜਿਹੜਾ ਚੋਣ ਨਿਸ਼ਾਨ ਮੈਨੂੰ ਮਿਲਿਆ, ਉਹ ਮੈਨੂੰ ਟਰੈਕਟਰ ਮਿਲਿਆ ਔਰ ਮੈਨੂੰ ਬੀਜੇਪੀ ਜਿਹੜੀ ਸਾਡੀ ਪਾਰਟੀ ਆ, ਉਹਦੀ ਮੈਨੂੰ ਟੋਟਲੀ ਜਿਹੜੀ ਸਪੋਰਟ ਆ, ਉਹ ਮੇਰੇ ਨਾਲ ਆ। ਮੈਂ ਬੀਜੇਪੀ ਸਮਰਥਕ ਤੋਂ ਅ, ਚੋਣ ਨਿਸ਼ਾਨ ਟਰੈਕਟਰ, ਆਜ਼ਾਦ ਉਮੀਦਵਾਰ ਬਾਲਾ ਢੰਡਾਰੀ, ਵਾਰਡ ਨੰਬਰ ਬੱਤੀ ਤੋਂ ਚੋਣ ਲੜ ਰਿਹਾ।
ਜੀ ਸੰਘਰਚਾ ਵਾਰਡ ਨੰਬਰ ਬੱਤੀ ਤੋਂ ਇਲੈਕਸ਼ਨ ਦੇ ਸੰਬੰਧ 'ਚ ਜਿਹੜੀ ਮੀਟਿੰਗ ਅੱਜ ਕਰਨ ਜਾ ਰਹੇ ਹਾਂ, ਇੱਥੇ ਕੈਂਡੀਡੇਟ ਕਿਰਪਾਲ ਸਿੰਘ ਜੀ ਪਾਲਾ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਇਹਨਾਂ ਦੇ ਚੋਣ ਦੇ ਵਿੱਚ ਸਾਰੀ ਆਪਣੀ ਬੀਜੇਪੀ ਪਾਰਟੀ ਦਾ ਨਾਲ ਸਹਿਯੋਗ ਨਾਲ ਇਹਦੇ ਪੂਰਾ ਘਰ ਤੋਂ ਘਰ ਜਾ ਕੇ ਅਸੀਂ ਪ੍ਰਚਾਰ ਕਰਨਾ ਢੰਡਾਰੀ ਪਿੰਡ 'ਚ ਕਰਿਆ ਤੇ ਅੱਜ ਕਰਨ ਜਾ ਰਹੇ ਹਾਂ, ਸ਼ੁਰੂ ਕਰਿਆ ਹੁਣ। ਘਰ ਘਰ ਜਾ ਕੇ ਵੋਟਾਂ ਦੀ ਮੰਗ ਪਹਿਲਾਂ ਦੀ ਤਰ੍ਹਾਂ ਕਰਾਂਗੇ ਕਿ ਜਿਹੜੀ ਵੋਟ ਆ, ਉਹ ਟਰੈਕਟਰ ਦੇ ਫੁੱਲ ਨੂੰ, ਟਰੈਕਟਰ ਚੋਣ ਨਿਸ਼ਾਨ ਨੂੰ ਪਾਓ। ਤੇ ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਤੀਜੇ ਨੰਬਰ ਤੇ ਹੈ, ਕਿਉਂਕਿ ਜਿਹੜਾ ਵਿਕਾਸ ਆ, ਇਹਨਾਂ ਨੇ ਸੋਚਿਆ ਕਿ ਜਿਹੜਾ ਵਿਕਾਸ ਢੰਡਾਰੀ ਪਿੰਡ ਦਾ ਬੱਤੀ ਨੰਬਰ ਵਾਰਡ, ਗਿਆਸਪੁਰਾ, ਸੇਤਪੁਰ, ਜਿੰਨਾ ਵੀ ਏਰੀਆ, ਉਹ ਵਿਕਾਸ ਪਹਿਲਾਂ ਦੀ ਤਰ੍ਹਾਂ ਜਿੱਦਾਂ ਮੇਰੇ ਹੁੰਦੇ ਹੋਇਆ ਹੈ, ਐਵੇਂ ਹੀ ਵਿਕਾਸ ਦੀ ਜਿਹੜੀ ਲੜੀ ਆ, ਉਹ ਜਾਰੀ ਰੱਖੀ ਜਾਊ।
ਓਕੇ ਜੀ।
ਕੋਈ ਵੀ ਗਲੀ ਛੱਡੀ ਨਹੀਂ ਜਾਊ। ਹਰ ਹਰ ਗਲੀ ਦਾ ਕੰਮ ਜਿਵੇਂ ਪਹਿਲਾਂ ਅਸੀਂ ਸਾਰਾ ਵਿਕਾਸ ਕਰਾਇਆ ਸੀ, ਕਿਸੇ ਦਾ ਕੋਈ ਫਰਕ ਨਹੀਂ ਰੱਖਿਆ ਜਾਊ।
ਓਕੇ।
ਕੱਲਾ ਕੱਲਾ ਪਿੰਡ ਦਾ ਜਿਹੜਾ ਵੀਰ, ਭੈਣ, ਭਰਾ, ਸਾਰਾ ਨੂੰ ਨਾਲ ਲੈ ਕੇ ਇਹ ਵੋਟਾਂ ਦੀ ਜਿੱਤ ਅਸੀਂ ਹਾਸਲ ਕਰਾਂਗੇ। ਕਿਰਪਾਲ ਸਿੰਘ ਪਾਲਾ ਨੂੰ ਜਿੱਤ ਹਾਸਲ ਕਰਾ ਕੇ ਦੇਵਾਂਗੇ।